ਸਾਡੇ ਦੇਸ਼ ਨੇ ਇੰਨੀ ਆਸਾਨੀ ਨਾਲ ਆਜ਼ਾਦੀ ਨਹੀਂ ਸੀ ਪਾਈ, ਇਹਦੇ ਵਾਸਤੇ ਬਹੁਤ ਸਾਰੀਆਂ ਕੁਰਬਾਨੀਆਂ ਹੋਈਆਂ ਸੀਗੀਆਂ ਤੇ Namdhari Samaj ਸਭ ਤੋਂ ਅੱਗੇ ਸੀ ਉਹਨਾਂ ਕੁਰਬਾਨੀਆਂ ਦੇ ਵਿੱਚ। ਅਸੀਂ ਖੜੇ ਹਾਂ ਇਸ ਟਾਈਮ ਦੇ ਉੱਤੇ ਇੱਕ ਐਸੇ ਸ਼ਹੀਦੀ ਸਮਾਰਕ ਦੇ ਵਿੱਚ ਜਿਹਨੂੰ ਕਿ ਕਿਹਾ ਜਾਂਦਾ ਹੈਗਾ ਨਾਮਧਾਰੀ ਸ਼ਹੀਦੀ ਸਮਾਰਕ। ਕੁਆਇਟ ਰਾਈਟਲੀ ਇੱਥੇ ਦੇ ਜਿਹੜੇ ਕਰਤਾ ਧਰਤਾ ਨੇ, ਜਿਹੜੇ ਕਿ ਇਹਦੀ ਦੇਖਭਾਲ ਕਰਦੇ ਨੇ, ਸਾਡੇ ਸਰਦਾਰ ਸੰਤੋਖ ਸਿੰਘ ਜੀ ਬਾਬਾ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ। ਬਹੁਤ ਬਹੁਤ ਸ਼ੁਕਰੀਆ ਵੀ ਤੁਸੀਂ ਸਾਨੂੰ ਇਹ ਟਾਈਮ ਨਵਾਜ਼ਿਆ ਤਾਂ ਕਿ ਅਸੀਂ ਇਹਦੇ ਬਾਰੇ ਚ ਪੁੱਛ ਸਕੀਏ ਤੁਹਾਨੂੰ। ਸਾਨੂੰ ਇਹ ਦੱਸੋ ਵੀ ਕਹਿੰਦੇ ਨੇ ਵੀ ਗਾਂਧੀ ਜੀ ਦੇ ਟਾਈਮ ਤੇ ਕਹਿੰਦੇ ਵੀ ਨਾਨ ਕੋਆਪਰੇਸ਼ਨ ਮੂਵਮੈਂਟ ਹੋਇਆ ਸੀਗਾ।
ਨਹੀਂ, ਇਸ ਤਰ੍ਹਾਂ ਸੀ, ਸਤਿਗੁਰੂ ਰਾਮ ਸਿੰਘ ਜੀ ਨੇ ਮਹਾਤਮਾ ਗਾਂਧੀ ਜੀ ਤੋਂ ਪੌਣੀ ਸਦੀ ਪਹਿਲਾਂ ਨਾ ਮਿਲਵਰਤਨ ਦੀ ਲਹਿਰ ਚਲਾ ਦਿੱਤੀ ਸੀ।
ਅੱਛਾ।
ਉਹਨਾਂ ਨੇ ਇੰਨਾ ਵੱਡਾ ਬਾਈਕਾਟ ਕੀਤਾ ਉਸ ਵੇਲੇ, ਇਹਨਾਂ ਦੇ ਸਕੂਲਾਂ 'ਚੋਂ ਤਾਲੀਮ ਨਹੀਂ ਹਾਸਲ ਕਰਨੀ, ਇਹਨਾਂ ਨੂੰ ਫੌਜੀ ਭਰਤੀ ਨਹੀਂ ਦੇਣੀ, ਇਹਨਾਂ ਦੀ ਰੇਲ 'ਤੇ ਨਹੀਂ ਚੜ੍ਹਨਾ, ਡਾਕ ਦਾ ਵੀ ਆਪਣਾ ਪ੍ਰਬੰਧ ਕੀਤਾ ਹੋਇਆ ਸੀ। 17-18 ਜਨਵਰੀ 1872 ਨੂੰ 66 ਨਾਮਧਾਰੀਆਂ ਨੂੰ ਇੱਥੇ ਇਸ ਆਜ਼ਾਦੀ ਦੀ ਮੰਗ ਪਿੱਛੇ ਤੋਪਾਂ ਨਾਲ ਉਡਾਇਆ ਗਿਆ। ਸਿੱਖ ਰਜਵਾੜਿਆਂ ਦੀਆਂ ਤੋਪਾਂ ਸਨ, ਚਲਾਉਣ ਵਾਲੇ ਵੀ ਸਿੱਖ ਸਨ, ਸਿੱਖਾਂ ਉੱਤੇ ਚੱਲਦੀਆਂ ਸਨ, ਪਰ ਰਾਜ ਉਸ ਵੇਲੇ ਹੁਕਮ ਅੰਗਰੇਜ਼ ਦਾ ਚੱਲਦਾ ਸੀ। 49 ਸਿੱਖ 17 ਜਨਵਰੀ 1872 ਨੂੰ, 16 ਅਗਲੇ ਦਿਨ 18 ਜਨਵਰੀ ਵਾਲੇ ਦਿਨ ਉਡਾਏ, ਜਿਨ੍ਹਾਂ ਵਿੱਚ ਇੱਕ 12 ਸਾਲ ਦਾ ਬੱਚਾ ਬਿਸ਼ਨ ਸਿੰਘ ਸੀ, ਜਿਹਨੂੰ ਆਖਿਆ ਗਿਆ ਤੂੰ ਕਹਿ ਦੇ ਮੈਂ ਭੁਲੇਖੇ ਨਾਲ ਬਾਗੀਆਂ ਵਿੱਚ ਆ ਗਿਆ। ਉਸ ਨੇ ਆਖਿਆ ਵੀ ਇਸ ਤਰ੍ਹਾਂ ਨਹੀਂ, ਮੈਂ ਕੰਨ ਵਿੱਚ ਕਹਿ ਦਿਆਂਗਾ। ਫਿਰ ਉਸ ਨੇ ਇੰਨਾ ਜ਼ਬਰਦਸਤ ਹਮਲਾ ਕੀਤਾ, ਦਾੜ੍ਹੀ ਨੂੰ ਝਪਟ ਕੇ, ਕ੍ਰਿਸਤਾਨੀ ਸਨ ਉਹ, ਤੇ ਉਹਨੂੰ ਤਲਵਾਰ ਨਾਲ ਸ਼ਹੀਦ ਕਰਕੇ ਛੋਟਾ ਛੋਟਾ ਕੀਤਾ ਗਿਆ। ਉਹਨਾਂ ਦੀ ਯਾਦ ਵਿੱਚ ਫਿਰ ਇਹ 66 ਫੁੱਟ ਉੱਚਾ ਖੰਡਾ, 66 ਤਿੰਨਾਂ ਧਾਰਾਂ ਵਿੱਚ 22 22 ਤੋਪਾਂ ਦੇ ਗੋਲੇ, ਇਹ ਜਿਹੜਾ ਸਾਹਮਣੇ ਤੁਸੀਂ ਵੇਖ ਰਹੇ ਹੋ, ਇਸ ਤਰ੍ਹਾਂ 66 ਹੀ ਇਹ ਤੋਪਾਂ ਦੇ ਗੋਲੇ ਨੇ, ਵੱਡਾ ਛੋਟਾ ਉਹਨਾਂ ਦੀ ਏਜ ਦੇ ਹਿਸਾਬ ਨਾਲ। ਇਹ ਉਹਨਾਂ ਦੀ ਯਾਦ ਵਿੱਚ ਇੱਕ ਸਮਾਰਕ ਇੱਥੇ ਤਿਆਰ ਹੋਇਆ ਹੈ।
This is the history. It could be dark, but it's still colorful. ਤਾਈਓ ਤਾਂ ਅਸੀਂ ਕਹਿੰਦੇ ਹਾਂ, ਇਹੀ ਤਾਂ ਹੈ ਸਾਡਾ ਰੰਗਲਾ ਪੰਜਾਬ।